ਦਰਿਆ ਸਤਲੁਜ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਦੀ ਜੋ ਆਵਾਜ਼ ਹੈ ਇੱਥੋਂ ਤੱਕ ਆ ਰਹੀ ਹੈ। ਤਕਰੀਬਨ ਇੱਥੋਂ ਤਿੰਨ ਸੌ ਮੀਟਰ ਦੂਰੀ ਤੇ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ ਹੈ। ਉਸ ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਤਕਰੀਬਨ ਦੇਖ ਸਕਦੇ ਹੋ ਮੈਂ ਇੰਨੇ ਇੰਨੇ ਪਾਣੀ ਦੇ ਵਿੱਚ ਖੜਾ। ਇਹ ਮੇਰੇ ਤੁਸੀਂ ਹਾਲਾਤ ਦੇਖ ਸਕਦੇ ਹੋ, ਇੰਨੇ ਇੰਨੇ ਪਾਣੀ ਦੇ ਵਿੱਚ ਮੈਂ ਖੜਾ। ਜੇਕਰ ਅੱਗੇ ਚਲੇ ਜਾਈਏ ਤਾਂ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਮੈਂ ਵਾਰ-ਵਾਰ ਸਵੇਰ ਤੋਂ ਬੇਨਤੀ ਕਰ ਰਿਹਾ, ਜੋ ਅੱਗੇ ਲੋਹੀਆਂ ਏਰੀਆ ਤਾਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਚਲੇ ਜਾਣਾ ਚਾਹੀਦਾ। ਹੁਣ ਵੱਡੀ ਅਪਡੇਟ, ਹਾਲਾਤ ਬੇਕਾਬੂ ਹੋ ਚੁੱਕੇ ਆ ਦਰਿਆ ਸਤਲੁਜ ਦੇ, ਹਾਲਾਤ ਬੇਕਾਬੂ ਹੋ ਚੁੱਕੇ ਆ ਸਤਲੁਜ ਦੇ, ਸੁਰੱਖਿਅਤ ਥਾਵਾਂ ਤੇ ਚਲਾ ਜਾਣਾ ਚਾਹੀਦਾ। ਜੇਕਰ ਤੁਹਾਡਾ ਕੋਈ ਦਾਣਾ ਫੱਕਾ ਜਾਂ ਕੋਈ ਹੋਰ ਸਮਾਨ ਪਿਆ ਤਾਂ ਫਿਰ ਉਹਨੂੰ ਉੱਚੀ ਥਾਂ ਤੇ ਰੱਖ ਲਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਅਜੇ ਤੱਕ ਘਟਿਆ ਨਹੀਂ। ਤਕਰੀਬਨ ਪੰਜ ਵਜੇ ਚਾਲੀ ਮਿੰਟ ਹੋ ਚੁੱਕੇ ਹੈ, ਪਰ ਦਰਿਆ ਸਤਲੁਜ ਉਫਾਨ ਤੇ ਹੈ, ਪੂਰਾ ਉਫਾਨ ਤੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਤੁਹਾਡੇ ਤੱਕ। ਅੱਗੇ ਤੱਕ ਦੇਖ ਲਓ ਤਸਵੀਰਾਂ, ਸਵੇਰ ਦੇ ਅਸੀਂ ਲੱਗੇ ਹੋਏ ਹਾਂ ਤਕਰੀਬਨ ਪੰਜ ਵਜੇ ਚਾਲੀ ਮਿੰਟ ਤੇ। ਚਾਲੀ ਮਿੰਟ ਤੇ ਜੋ ਤਸਵੀਰ ਸੀ ਉਹ ਕੁਝ ਹੋਰ ਸੀ, ਫਿਰ ਅੱਗੇ ਅੱਠ ਵਜੇ ਹੋਰ, ਨੌ ਵਜੇ ਹੋਰ, ਦਸ ਵਜੇ ਹੋਰ, ਔਰ ਲਗਾਤਾਰ ਅਪਡੇਟ ਬਦਲ ਰਹੀ ਹੈ। ਤੇ ਘੰਟੇ ਘੰਟੇ ਬਾਅਦ, ਪੰਦਰਾਂ ਪੰਦਰਾਂ ਮਿੰਟ ਬਾਅਦ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾ ਰਹੇ ਹਾਂ, ਸਹੀ ਔਰ ਸਟੀਕ ਜਾਣਕਾਰੀ। ਤਾਂ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜੋ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਦੇਖ ਰਹੇ ਹੋ N N R news ਤੇ। ਜੇਕਰ ਤੁਸੀਂ ਤੁਹਾਡੇ ਮਨ 'ਚ ਕੋਈ ਜ਼ਿਹਨ 'ਚ ਸਵਾਲ ਹੈ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇੱਧਰ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਕਿਸਾਨਾਂ ਦਾ ਜੋ ਝੋਨਾ ਸੀ ਤਕਰੀਬਨ ਸਾਰਾ ਇੱਥੇ ਡੁੱਬ ਚੁੱਕਿਆ। ਤਕਰੀਬਨ ਅੱਗੇ ਕਿੰਨੇ ਸੌ ਹਜ਼ਾਰਾਂ ਦੇ ਏਕੜ 'ਚ ਝੋਨਾ ਸੀ, ਉਹ ਸਾਰਾ ਡੁੱਬ ਚੁੱਕਿਆ। ਤਾਂ ਹਾਲਾਤ, ਪਾਣੀ ਲਗਾਤਾਰ ਅਜੇ ਵੀ ਵੱਧ ਰਿਹਾ। ਤਾਂ ਇੱਧਰ ਦੀ ਤਸਵੀਰ ਦਿਖਾ ਦਿੰਦੇ ਹਾਂ ਦੂਜੇ ਪਾਸੇ ਕੈਮਰਾ ਮਾਰ ਕੇ। ਦੇਖੋ, ਇੱਥੇ ਹੋਰ ਵੱਡੀ ਗੱਲ ਹੈ, ਜੇਕਰ ਪਾਣੀ ਉੱਤਰ ਵੀ ਜਾਂਦਾ ਤਾਂ ਇੱਧਰਲਾ ਝੋਨਾ ਬਚੇਗਾ ਨਹੀਂ, ਕਿਉਂਕਿ ਉਸ ਦੇ ਉੱਪਰ ਕਲਾਲੀ ਚੜ੍ਹ ਚੁੱਕੀ ਹੈ, ਉਸ ਦੇ ਉੱਪਰ ਕਲਾਲੀ ਚੜ੍ਹ ਚੁੱਕੀ ਹੈ, ਝੋਨਾ ਬਚੇਗਾ ਨਹੀਂ। ਤਾਂ ਅੱਗੇ ਤੱਕ ਪਾਣੀ ਵੱਧ ਚੁੱਕਿਆ ਹੈ। ਅੱਗੇ ਸ਼ਮਸ਼ਾਨ ਘਾਟ ਹੈ, ਸ਼ਮਸ਼ਾਨ ਘਾਟ ਦੇ ਪਾਣੀ ਬਿਲਕੁਲ ਨੇੜੇ ਚੱਲ ਰਿਹਾ। ਤਾਂ ਪਿੱਛੇ ਦੀ ਤਸਵੀਰ ਇੱਧਰ ਦਿਖਾ ਦਿਖਾ ਦਿੰਦੇ ਹਾਂ, ਇੱਧਰ ਬੰਨ ਦੇ ਨਾਲ ਪਾਣੀ ਹੁਣ ਲੱਗ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਇੱਧਰ ਹੁਣ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ। ਚਲਦੇ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਵੱਡੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਪਹੁੰਚਾ ਰਹੇ ਹਾਂ। ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਇਸ ਟਾਈਮ ਦੀ ਕਿ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ, ਲਗਾਤਾਰ, ਘਟਣ ਦਾ ਅਜੇ ਤੱਕ ਕੋਈ ਚਾਂਸ ਨਹੀਂ ਹੈ। ਜਲ ਪੱਧਰ ਲਗਾਤਾਰ ਵੱਧ ਰਿਹਾ। ਅੱਗੇ ਤੱਕ ਤਸਵੀਰਾਂ ਦੇਖ ਲਓ, ਤਸਵੀਰਾਂ, ਲੰਬੀਆਂ ਤਸਵੀਰਾਂ। ਤਾਂ ਇਸ ਵਕਤ ਦੀ ਵੱਡੀ ਅਪਡੇਟ, ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਪਾਣੀ ਨਜ਼ਰ ਆਏਗਾ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ, ਲਗਾਤਾਰ ਵੱਧ ਰਿਹਾ। ਲਗਾਤਾਰ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ, ਘਟਿਆ ਨਹੀਂ, ਘਟਣ ਦਾ ਅਜੇ ਤੱਕ ਕੋਈ ਚਾਂਸ ਨਹੀਂ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਵੱਡੀ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਪਾਣੀ ਦੀ ਆਵਾਜ਼ ਇੰਨੀ ਹੈ ਕਿ ਜਿਸ ਤਰ੍ਹਾਂ ਕੋਈ ਗੱਡੀ, ਟ੍ਰੇਨ ਚੱਲਦੀ ਹੋਵੇ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆਏਗਾ। ਬੰਨ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਤਸਵੀਰਾਂ ਕਿੱਥੋਂ ਦੇ ਨੇ ਉਹ ਵੀ ਦੱਸਾਂਗੇ। ਜੋ ਤਸਵੀਰਾਂ ਸਕਰੀਨ ਤੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਦਰਿਆ ਸਤਲੁਜ ਦਾ ਜੋ ਪੁਲ ਹੈ, ਜੋ mehatpur ਤੋਂ jagraon ਰੋਡ ਜਾਂਦਾ ਹੈ, ਤਾਂ ਉਸ ਤੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਛੋਲੇ ਪਿੰਡ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਛੋਲੇ ਪਿੰਡ ਦੇ ਨਜ਼ਦੀਕ ਦੀਆਂ ਤਸਵੀਰਾਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਇੱਥੇ ਲਗਾਤਾਰ ਵੱਧ ਰਿਹਾ। ਵੱਡੀ ਅਪਡੇਟ, ਵੱਡੀ ਖਬਰ। ਸਵੇਰ ਤੋਂ ਲੈ ਕੇ ਜਲ ਪੱਧਰ ਜੋ ਵਧਣਾ ਸ਼ੁਰੂ ਹੋਇਆ, ਪਰ ਉਸ ਤੋਂ ਬਾਅਦ ਘਟਿਆ ਨਹੀਂ ਹੈ। ਝੋਨੇ ਦੀ ਤਸਵੀਰ ਦੇਖ ਸਕਦੇ ਹੋ, ਅੱਗੇ ਤੱਕ ਅੱਗੇ ਤੱਕ ਦੇਖ ਸਕਦੇ ਹੋ ਝੋਨੇ ਦੀ ਤਸਵੀਰ ਕਿ ਝੋਨਾ ਸਾਰਾ ਡੁੱਬ ਚੁੱਕਿਆ ਹੈ। ਇਹੋ ਜਿਹੀਆਂ ਤਸਵੀਰਾਂ ਦਿਲ ਨੂੰ ਦਹਿਲਾਉਣ ਵਾਲੀਆਂ, ਦਿਲ ਨੂੰ ਦੁਖੀ ਕਰਨ ਵਾਲੀਆਂ ਤਸਵੀਰਾਂ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਕਿੰਨੇ ਨਾਲ ਜੁੜੇ ਹੋ, ਤਕਰੀਬਨ ਪੰਜ ਪੰਜ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਅੱਗੇ ਪਾ ਦਿਓ। ਜਿਹੜੇ ਵੀ ਤੁਹਾਡੇ ਕੋਲ ਸੋਰਸ ਨੇ, ਜਿੰਨੇ ਵੀ ਸੋਰਸ, ਉਹਨਾਂ ਨੂੰ ਤੁਸੀਂ ਅੱਗੇ ਤੋਂ ਅੱਗੇ ਉਸ ਉਹਨਾਂ ਜ਼ਰੀਏ ਅੱਗੇ ਤੋਂ ਅੱਗੇ ਪਹੁੰਚਾ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਵੱ- ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, ਵੱਡੀ ਤਸਵੀਰ ਦੇਖ ਸਕਦੇ ਹੋ। ਚਾਰੇ ਪਾਸੇ ਪਾਣੀ ਪਾਣੀ ਹੈ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇੱਥੇ ਇਹ ਵੀ ਦੱਸਣਾ ਬਣਦਾ, ਤਕਰੀਬਨ ਪੰਜ ਵਜੇ ਕੇ ਚਾਲੀ ਮਿੰਟ ਤੇ ਅਸੀਂ ਪਹਿਲੀ ਅਪਡੇਟ ਦਿੱਤੀ ਸੀ, ਪਹਿਲੀ ਅਪਡੇਟ ਤੇ ਦੂਜੀ ਅਪਡੇਟ ਹੋ ਗਈ, ਤੀਜੀ, ਪਰ ਪਾਣੀ ਨਹੀਂ ਘਟਿਆ, ਪਾਣੀ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ। ਦੂਜੀ ਹੋਰ ਗੱਲ ਹੈ ਕਿ ਪਾਣੀ ਦੇ ਵਿੱਚ ਸੱਪ ਬਹੁਤ ਜ਼ਿਆਦਾ ਆ ਰਿਹਾ, ਤਾਂ ਬਚ ਕੇ ਰਹੋ। ਜੇਕਰ ਪਾਣੀ ਦੇ ਵਿੱਚ ਤੁਸੀਂ ਨਜ਼ਦੀਕ ਜਾਂਦੇ ਹੋ ਤਾਂ ਜ਼ਰੂਰ ਖਿਆਲ ਰੱਖਿਓ, ਆਪਣਾ ਖਿਆਲ ਰੱਖਿਓ। ਦਰਿਆ ਸਤਲੁਜ ਦੇ ਵਿੱਚ ਸੱਪ ਬਹੁਤ ਜ਼ਿਆਦਾ ਆ ਰਹੇ ਨੇ। ਵੱਡੀ ਅਪਡੇਟ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਲਗਾਤਾਰ ਸਿੱਧੀਆਂ ਤਸਵੀਰਾਂ, ਵੀਡੀਓ ਨੂੰ ਵੀਡੀਓ ਨੂੰ ਚੱਲਦਾ ਚੱਲਦਾ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਵੱਡੀ ਤਸਵੀਰ, ਵੱਡੀ ਖਬਰ ਹੈ, ਵੱਡੀ ਖਬਰ। ਦਰਿਆ ਸਤਲੁਜ ਦਾ ਜਲ ਪੱਧਰ ਇਸ ਟਾਈਮ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਇੱਧਰ ਝੋਨੇ ਦੀ ਤਸਵੀਰਾਂ ਦੇਖ ਸਕਦੇ ਹੋ ਕਿ ਝੋਨੇ ਦੇ ਵਿੱਚ ਪਾਣੀ ਲਗਾਤਾਰ ਪੈ ਰਿਹਾ। ਜਿੰਨੇ ਵੀ ਕਿਸਾਨਾਂ ਦਾ ਝੋਨਾ ਇੱਥੇ ਹੁਣ ਡੁੱਬ ਚੁੱਕਿਆ ਹੈ। ਵੱਡੀ ਤਸਵੀਰ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਦਰਿਆ ਸਤਲੁਜ ਦੀ ਸਿੱਧੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਜਾਓ। ਖਬਰ ਅੱਗੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਏਰੀਏ ਬਹੁਤ ਨੀਵੇਂ ਨੇ। ਜੇਕਰ ਤੁਸੀਂ ਕਿਸੇ ਜਗ੍ਹਾ ਤੇ ਬੈਠੇ ਹੋ, ਜੇਕਰ ਦਰਿਆ ਤੋਂ ਬਾਹਰ ਬੈਠੇ ਹੋ, ਦਰਿਆ ਦੇ ਨੇੜੇ ਘਰ ਹੈ, ਤਾਂ ਆਪਣਾ ਸਮਾਨ ਸੁਰੱਖਿਅਤ ਥਾਵਾਂ ਤੇ ਪਹੁੰਚਾ ਲੈਣਾ ਚਾਹੀਦਾ। ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਤੁਸੀਂ। ਤਾਂ ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਝੋਨਾ, ਝੋਨੇ ਤੇ ਪਾਣੀ ਪੈ ਚੁੱਕਿਆ। ਤਾਂ ਸਿੱਧੀਆਂ ਲਾਈਵ ਤਸਵੀਰਾਂ NNR news ਤੇ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਅਸੀਂ। ਵੱਡੀਆਂ ਤਸਵੀਰਾਂ ਨੇ ਇਹ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਤਸਵੀਰ, ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਤਕਰੀਬਨ ਅੱਗੇ ਹਰ ਇੱਕ ਪ- ਤੁਹਾਡੇ ਕੋਲ ਜਿੰਨੇ ਵੀ ਸੋਰਸ ਹੈ, ਉਸ ਤੋਂ ਜ਼ਰੀਏ ਅੱਗੇ ਤੋਂ ਅੱਗੇ ਗਰੁੱਪਾਂ ਦੇ ਵਿੱਚ, ਫੇਸਬੁੱਕ ਤੇ ਜੋ ਵੀ ਸੋਰਸ ਹੈ ਤੁਹਾਡੇ ਕੋਲ ਸ਼ੇਅਰ ਕਰਨ ਦੇ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਲੋਹੀਆਂ ਇਲਾਕੇ ਨੂੰ ਬਹੁਤ ਜ਼ਿਆਦਾ ਖਤਰਾ ਹੈ। ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ, ਲੋਹੀਆਂ, ਫੌਜ, ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਵੱਡਾ ਖਤਰਾ ਪੈਦਾ ਹੈ, ਵੱਡਾ ਖਤਰਾ ਪੈਦਾ, ਕਿਉਂਕਿ ਉੱਥੇ ਜਲ ਪੱਧਰ ਲਗਾਤਾਰ ਵੱਧ ਰਿਹਾ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ, ਪਾਣੀ ਦੀ ਆਵਾਜ਼ ਇਸ ਤਰ੍ਹਾਂ ਜਿੱਦਾਂ ਕਿ ਇੱਕ ਰੇਲ ਗੱਡੀ ਚੱਲਦੀ ਹੋਵੇ, ਲਗਾਤਾਰ ਪਾਣੀ ਵੱਧ ਰਿਹਾ। ਤਾਂ ਵੱਡੀ ਤਸਵੀਰ, ਵੱਡੀ ਤਸਵੀਰ ਤੁਹਾਡੇ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ।
ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਮਿੰਟ ਮਿੰਟ ਬਾਅਦ, ਪਲ ਪਲ ਦੀ ਅਪਡੇਟ, ਮਿੰਟ ਮਿੰਟ ਬਾਅਦ, ਦੋ ਦੋ ਮਿੰਟ ਬਾਅਦ, ਪੰਦਰਾਂ ਪੰਦਰਾਂ ਮਿੰਟ ਬਾਅਦ ਪਾਣੀ ਵੱਧ ਰਿਹਾ। ਤਾਂ ਅਸੀਂ ਜੋ ਅਪਡੇਟ ਦੇ ਰਹੇ ਹਾਂ, ਤਕਰੀਬਨ ਅੱਧੇ ਅੱਧੇ ਘੰਟੇ ਬਾਅਦ ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਇਹੋ ਜਿਹੀਆਂ ਖਬਰਾਂ ਕਿਸੇ ਹੋਰ ਚੈਨਲ ਤੇ ਨਹੀਂ ਮਿਲਣੀਆਂ, ਕਿਉਂਕਿ ਅਸੀਂ ਤੁਹਾਡੇ ਨਾਲ ਜੁੜੇ ਹਾਂ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪ੍ਰਸ਼ਾਸਨ ਨੂੰ ਇੱਥੇ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਦਾਣੇ ਮੰਡੀਆਂ ਜੋ ਖਾਲੀ ਪਈਆਂ, ਅਨਾਜ ਮੰਡੀਆਂ, ਤਾਂ ਉਹਨਾਂ ਦੇ ਵਿੱਚ ਕੈਂਪ ਲਗਾ ਦੇਣੇ ਚਾਹੀਦੇ ਆ। ਜੋ ਜਿਨ੍ਹਾਂ ਦੇ ਘਰ ਡੁੱਬ ਗਏ ਆ ਜਾਂ ਕਿਹੜੇ ਸੁਰੱਖਿਅਤ ਥਾਵਾਂ ਤੇ ਆਉਣਾ ਚਾਹੁੰਦੇ ਆ, ਦਰਿਆਵਾਂ ਦੇ ਅੰਦਰ ਬੈਠੇ ਆ, ਉਹ ਸੁਰੱਖਿਅਤ ਥਾਵਾਂ ਤੇ ਆ ਜਾਣ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ, ਜ਼ਰੂਰ ਮੈਂ ਕਰਨੀ ਚਾਹੂੰਗਾ, ਗੁਹਾਰ ਲਾ ਰਿਹਾ ਮੈਂ ਵੀ ਆਪਣੇ ਚੈਨਲ ਦੇ ਜ਼ਰੀਏ, ਕਿਉਂਕਿ ਅਸੀਂ ਗਰਾਊਂਡ ਲੈਵਲ ਤੇ ਰਿਪੋਰਟ ਦਿਖਾ ਰਹੇ ਹਾਂ। ਸਵੇਰ ਤੋਂ ਲੱਗੇ ਹੋਏ ਹਾਂ ਔਰ ਗਰਾਊਂਡ ਲੈਵਲ ਦੀ ਰਿਪੋਰਟ ਦਿਖਾ ਰਹੇ ਹਾਂ ਕਿ ਪਾਣੀ ਕਿੰਨਾ ਵੱਧ ਰਿਹਾ, ਕਿੰਨਾ ਘਟ ਰਿਹਾ, ਪਲ ਪਲ ਦੀ ਅਪਡੇਟ। ਸਰਕਾਰੀ ਅੰਕੜਿਆਂ ਦਾ ਖਿਆਲ ਨਹੀਂ ਹੈ ਸਾਡਾ, ਸਾਡਾ ਖਿਆਲ ਸਿਰਫ ਇਹ ਹੈ ਕਿ ਪਾਣੀ ਇੱਥੇ ਕਿੰਨਾ ਘਟ ਰਿਹਾ ਜਾਂ ਵੱਧ ਰਿਹਾ। ਤਾਂ ਸਾਡੀ ਕੋਸ਼ਿਸ਼ ਹੈ, ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾਵੇ। ਤਾਂ ਤੁਸੀਂ ਕਿੰਨੇ ਨਾਲ ਜੁੜੇ ਹੋ, ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਓ। ਜਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਮੈਂ ਵਾਰ-ਵਾਰ ਕਹਿ ਰਿਹਾ ਕਿ ਗਰੁੱਪਾਂ 'ਚ ਪਾ ਦਿਓ, ਗਰੁੱਪਾਂ 'ਚ ਨਹੀਂ ਤਾਂ ਫੇਸਬੁੱਕ 'ਤੇ ਸ਼ੇਅਰ ਕਰ ਦਿਓ। ਜਿੰਨੇ ਨਾਲ ਜੁੜੇ ਹੋ, ਪੰਜ ਪੰਜ ਤੁਸੀਂ ਗਰੁੱਪਾਂ 'ਚ ਪਾਉਂਦੇ ਹੋ, WhatsApp ਗਰੁੱਪਾਂ 'ਤੇ ਸ਼ੇਅਰ ਕਰਦੇ ਹੋ, ਤਾਂ ਇੱਕ ਵੱਡੀ ਤਾਦਾਦ, ਵੱਡੀ ਗਿਣਤੀ ਹੋ ਜਾਏਗੀ ਸਾਡੇ ਨਾਲ ਜੋ ਜੁੜੋਗੇ ਤੁਸੀਂ। ਤੁਹਾਡਾ ਆਪਣਾ ਚੈਨਲ ਹੈ, ਸਾਡਾ ਨਹੀਂ ਹੈ। ਸਾਡਾ ਕੰਮ ਸਿਰਫ ਖਬਰ ਪਹੁੰਚਾਉਣਾ ਤੁਹਾਡੇ ਤੱਕ ਹੈ। ਚੈਨਲ ਤੁਹਾਡਾ ਆਪਣਾ, ਤੁਸੀਂ ਚੈਨਲ ਦੇ ਮਾਲਕ ਹੋ, ਅਸੀਂ ਸਿਰਫ ਤੁਹਾਡੇ ਤੱਕ ਖਬਰਾਂ ਪਹੁੰਚਾ ਰਹੇ ਹਾਂ, ਸਵੇਰ ਦੀ ਕੋਸ਼ਿਸ਼ ਕਰ ਰਹੇ ਹਾਂ। ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਤੇਜ਼ ਰਫ਼ਤਾਰ। ਝੋਨੇ ਸਾਰੇ ਡੁੱਬ ਚੁੱਕੇ ਆ, ਇੱਥੇ ਦੇਖ ਸਕਦੇ ਹੋ ਅੱਗੇ ਤੱਕ ਝੋਨੇ ਡੁੱਬ ਚੁੱਕੇ ਆ ਔਰ ਦਰਿਆ ਸਤਲੁਜ ਦਾ ਇਹ ਬੰਨ ਦੇ ਅਸੀਂ ਬਿਲਕੁਲ ਨਜ਼ਦੀਕ ਆ। ਤਸਵੀਰ ਕਿੱਥੋਂ ਦੀ ਹੈ ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਜਦੋਂ mehatpur ਤੋਂ jagraon ਮਾਰਗ ਤੇ ਜਾਈਏ ਤਾਂ ਅੱਗੇ ਦਰਿਆ ਸਤਲੁਜ ਦਾ ਪੁਲ ਹੈ। ਸਤਲੁਜ ਸਤਲੁਜ ਦਾ ਜੋ ਪੁਲ ਹੈ ਤੇ ਚੜ੍ਹਦੇ ਵਾਲੇ ਪਾਸੇ ਪਿੰਡ ਛੋਲੇ ਦੇ ਅਸੀਂ ਨਜ਼ਦੀਕ ਮੌਜੂਦ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਵੱਧ ਚੁੱਕਿਆ ਹੈ, ਇੰਨਾ ਇੰਨਾ ਪਾਣੀ ਵੱਧ ਚੁੱਕਿਆ। ਤੇ ਇੱਧਰ ਮੈਂ ਆਪਣੀ ਆਪਣੀ ਫੋਟੋ ਤੁਹਾਨੂੰ ਦਿਖਾ ਦੇਣਾ ਕਿ ਹਾਲਾਤ ਕੀ ਨੇ। ਆਹ ਦੇਖ ਸਕਦੇ ਹੋ ਇੰਨਾ ਇੰਨਾ ਪਾਣੀ ਹੈ। ਆਹ ਤਕਰੀਬਨ ਮੇਰੇ ਇੱਥੇ ਇੰਨਾ ਇੰਨਾ ਪਾਣੀ, ਫੁੱਟ ਫੁੱਟ ਪਾਣੀ ਦੇ ਵਿੱਚ ਮੈਂ ਖੜ੍ਹਾ। ਤੇ ਅੱਗੇ ਤੁਹਾਨੂੰ ਤਸਵੀਰ ਦਿਖਾਈਏ ਤਾਂ ਮੇਰੇ ਪਿੱਛੇ ਵੀ ਪਾਣੀ, ਇੱਧਰ ਵੀ ਪਾਣੀ, ਸਾਰਾ ਪਾਸੇ ਪਾਣੀ ਹੀ ਪਾਣੀ ਹੈ। ਤਾਂ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਹਰ ਇੱਕ ਜਾਣਕਾਰੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅਪਡੇਟ ਸਿਰਫ ਤੁਹਾਡੇ ਲਈ ਹੈ, ਤੁਹਾਡਾ ਆਪਣਾ ਚੈਨਲ ਹੈ। ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਤਰਤਾਲੀ ਜਣੇ ਤੁਸੀਂ ਨਾਲ ਹੋ ਗਏ ਹੋ, ਹੋਰ ਵੱਡੀ ਜਾਣਕਾਰੀ ਦੇਵਾਂਗੇ ਅਸੀਂ, ਹੋਰ ਵੱਡੀ ਜਾਣਕਾਰੀ ਦੇਵਾਂਗੇ। ਹੋਰ ਤਰਤਾਲੀ ਜਣੇ ਪੰਜ ਪੰਜ ਗਰੁੱਪਾਂ ਦੇ ਵਿੱਚ ਪਾ ਦਿਓ, ਸ਼ੇਅਰ ਕਰ ਦਿਓ। ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਬ੍ਰੇਕਿੰਗ ਨਿਊਜ਼, ਵੱਡੀ ਖਬਰ ਹੈ। ਸਾਹਮਣੇ ਇੱਕ ਨੋਚ ਹੈ, ਨੋਚ ਬਣੀ ਹੋਈ ਹੈ ਤੇ ਉਸ ਤੋਂ ਅੱਗੇ ਪੱਥਰ ਲੱਗੇ ਹੋਏ ਸੀ, ਉਹ ਪਾਣੀ ਦੇ ਵਹਾਅ ਦੇ ਵਿੱਚ ਸਾਰੇ ਵਹਿ ਚੁੱਕੇ ਹੈ, ਤਾਂ ਥੱਲੇ ਧੱਸਣੇ ਸ਼ੁਰੂ ਹੋ ਚੁੱਕੇ ਹੈ। ਤਾਂ ਵੱਡੀ ਬ੍ਰੇਕਿੰਗ ਨਿਊਜ਼ ਹੈ, ਸਮੇਂ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਪਲ ਪਲ ਦੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਹਰ ਇੱਕ ਜਾਣਕਾਰੀ ਇਕੱਠੀ ਕਰਕੇ ਜਿੱਧਰੋਂ ਵੀ ਸਾਡੇ ਕੋਲ ਜਾਣਕਾਰੀ ਆਉਂਦੀ ਹੈ, ਪਹਿਲਾਂ ਅਸੀਂ ਉਸ ਜਾਣਕਾਰੀ ਨੂੰ ਚੰਗੀ ਤਰ੍ਹਾਂ ਘੋਖਦੇ ਹਾਂ ਕਿ ਜਾਣਕਾਰੀ ਸਹੀ ਹੈ, ਫਿਰ ਉਸ ਜਗ੍ਹਾ 'ਤੇ ਅਸੀਂ ਖਬਰ ਅਪਡੇਟ ਕਰਦੇ ਹਾਂ। ਪ੍ਰਸ਼ਾਸਨ ਦੇ ਕਈ ਥਾਵਾਂ 'ਤੇ ਪੋਲ ਵੀ ਅਸੀਂ ਖੋਲ੍ਹੀ ਹੈ, ਜਿੱਥੇ ਕਿ ਬੰਨ ਕਈ ਥਾਵਾਂ ਤੋਂ ਟੁੱਟੇ ਹੋਏ ਸੀ, ਪਰ ਪ੍ਰਸ਼ਾਸਨ ਨੇ ਉਹ ਬੰਨ ਬੰਨੇ ਨਹੀਂ, ਲੋਕਾਂ ਨੇ ਆਪ ਮੁਹਾਰੇ ਬੰਨੇ ਆਪਣੀ ਜ਼ਿੰਦਗੀਆਂ ਬਚਾਉਣ ਦੇ ਲਈ। ਪ੍ਰਸ਼ਾਸਨ ਜਿੱਥੇ ਮੁਰਗੀਆਂ ਦੇ ਮ- ਦਿੰਦਾ ਮੁਆਵਜ਼ੇ, ਇੱਥੇ ਤਾਂ ਬੰਦੇ ਲੋਕ ਕਹਿੰਦੇ ਕਿ ਬੰਦਾ ਮਰ ਜਾਂਦਾ ਤਾਂ ਮੁਆਵਜ਼ਾ ਨਹੀਂ ਮਿਲਦਾ, ਮੁਰਗੀਆਂ ਦਾ ਮੁਆਵਜ਼ਾ ਕੀ ਦੇਣਾ। ਸਰਕਾਰ ਨੂੰ ਲੋਕਾਂ ਨੇ ਲੰਬੇ ਹੱਥੀਂ ਲਿਆ, ਉੱਨੀ ਦਾ ਲੋਕਾਂ ਨੇ ਸੰਤਾਪ ਹੰਢਾਇਆ, ਫਿਰ ਤੇਈ ਦਾ ਤੇ ਹੁਣ ਪੱਚੀ ਦੇ ਹਾਲਾਤ ਮਾੜੇ ਹੋ ਚੁੱਕੇ ਆ। ਹਾਲਾਤ ਬਹੁਤ ਜ਼ਿਆਦਾ ਮਾੜੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਹੁਣ ਦਰਿਆ ਸਤਲੁਜ ਦਾ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ, ਖਤਰਾ ਹੀ ਖਤਰਾ ਸਾਰਿਆਂ ਪਾਸੇ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਵੱਡੀ ਅਪਡੇਟ ਇਸ ਟਾਈਮ ਦੀ, ਦੇਖਦੇ ਰਹੋ ਤਸਵੀਰਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰ ਤਸਵੀਰਾਂ ਦੇਖ ਸਕਦੇ ਹੋ, ਬੰਨਾਂ ਦੇ ਤੱਕ ਪਾਣੀ ਪਹੁੰਚ ਚੁੱਕਿਆ। ਥਾਂ ਕਿਹੜੀ ਹੈ? ਪਿੰਡ ਛੋਲੇ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਇਹ ਬਹੁਤ ਖਬਰ ਆਪਣੇ ਆਪ 'ਚ ਇੱਕ ਡਰਾਉਣੀ ਖਬਰ ਹੋ ਜੋ ਬਣ ਜਾਂਦੀ ਹੈ। ਤਾਂ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਇੱਥੇ ਪਹੁੰਚ ਚੁੱਕੇ ਆ, ਕੁਝ ਪਾਣੀ ਦੇਖਣ ਆ ਰਹੇ ਆ ਤੇ ਕੁਝ ਦੇਖ ਰਿਹਾ ਆਪਣੀ ਅੱਖਾਂ ਦੇ ਨਾਲ ਕਿ ਝੋਨਾ ਸਾਡਾ ਡੁੱਬ ਰਿਹਾ, ਤੇ ਫਿਰ ਅੱਖਾਂ 'ਚ ਅੱਥਰੂ ਆਉਣੇ ਵੀ ਸੁਭਾਵਿਕ ਜੇ ਬਣ ਜਾਂਦੇ ਆ। ਤਾਂ ਦੇਖ ਸਕਦੇ ਹੋ ਝੋਨਾ ਕਈ ਥਾਂ ਤੋਂ ਡੁੱਬ ਚੁੱਕਿਆ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਦਰਿਆ ਸਤਲੁਜ ਦੀਆਂ ਅੱਗੇ ਤੱਕ ਤਸਵੀਰਾਂ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਜ਼ਰ ਆਏਗਾ। ਇੱਧਰ ਤਸਵੀਰ ਦੇਖ ਲਓ ਕਿ ਸਤਲੁਜ ਦੀ ਜੋ ਸਪੀਡ ਬਹੁਤ ਤੇਜ਼ ਹੈ ਔਰ ਆਵਾਜ਼ ਇੱਥੋਂ ਤੱਕ ਆ ਰਹੀ ਹੈ। ਭਾਜੀ ਪਾਣੀ ਕਿੰਨਾ? ਪਾਣੀ ਵੀਰ ਜੀ ਬਹੁਤ ਜ਼ਿਆਦਾ, ਜਿੰਨਾ ਦਰਿਆ ਦੇ ਵਿੱਚ ਕਹਿ ਦੇ ਉਨਾ ਹੀ। ਹੁਣ ਸਥਿਤੀ ਕੰਟਰੋਲੋਂ ਬਾਹਰ ਹੋ ਚੁੱਕੀ ਹੈ, ਪਾਣੀ ਕਾਫੀ ਜ਼ਿਆਦਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਵੀਡੀਓ ਅਸੀਂ ਜਲਦ ਹੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂਗੇ। ਪਾਣੀ ਦੀ ਸਥਿਤੀ ਕੀ ਆ, ਦੇਖਦੇ ਰਹੋ N N R news. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।